Pooja Sangha ਦੇ ਲਗਾਤਾਰ ਡਿਵੋਰਸ ਤੇ ਵਿਆਹ ਹੋਣ ਕਰਕੇ ਸੋਸ਼ਲ ਮੀਡੀਆ ਦੇ ਉੱਤੇ Pooja Sangha ਬਹੁਤ ਜ਼ਿਆਦਾ ਵਾਇਰਲ ਹੋ ਚੁੱਕੀ ਸੀ, ਜਿਸ ਕਰਕੇ Pooja Sangha ਨੂੰ ਹੁਣ ਇੰਗਲੈਂਡ ਤੋਂ ਮੁੰਡਿਆਂ ਨੇ ਵਾਰਨਿੰਗ ਦਿੱਤੀ ਆ। ਉਹਨਾਂ ਨੇ ਕਿਹਾ ਕਿ Pooja Sangha ਨੂੰ ਤੂੰ 10 ਵਿਆਹ ਕਰਾ, 20 ਵਿਆਹ ਕਰਾ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜੋ ਤੂੰ ਨੈੱਟ ਦੇ ਉੱਤੇ ਕਦੇ ਵਿਆਹ ਵਿਆਹ ਖੇਡਦੀਆਂ ਤੇ ਕਦੇ ਡਿਵੋਰਸ ਖੇਡਦੀਆਂ ਰੌਲਾ ਪਾ ਰੱਖਿਆ ਗਾ, ਉਹ ਨਾ ਕਰ। ਇਸ ਕਰਕੇ ਜੋ ਹੋਰ ਲੋਕ ਸਹੀ ਲੋਕ ਨੇ, ਉਹਨਾਂ ਦੇ ਉੱਤੇ ਵੀ ਗਲਤ ਅਸਰ ਪੈਂਦਾ ਗਾ। Pooja Sangha ਦੇ ਪਿੰਡ ਦੇ ਤੇ ਪੰਚਾਇਤ ਨੂੰ ਵੀ ਉਹਨਾਂ ਨੇ ਬੇਨਤੀ ਕੀਤੀ ਆ ਕਿ ਜੋ ਵੀ ਇਹਨਾਂ ਦਾ ਮਸਲਾ ਗਾ, ਉਹ ਨੈੱਟ ਦੇ ਉੱਤੇ ਨਾ ਰੌਲਾ ਪਾਉਣ, ਇਹਨਾਂ ਦਾ ਘਰ ਬੈਠ ਕੇ ਨਿਬੇੜਾ ਕਰਵਾ ਦੇਣ। ਜੇ ਤੂੰ ਇਹ ਕਰਤੂਤਾਂ ਨਾ ਕਰਨੋਂ ਹਟੀ ਤਾਂ ਅਸੀਂ ਆਪਣੇ ਆਪ ਦੇਖਾਂਗੇ, ਫੇਰ ਨਾ ਕਹੀਂ ਵੀ ਮੇਰਾ ਸੋਧਾ ਲਾ ਦਿੱਤਾ ਕਮਲ ਕੌਰ ਵਾਂਗੂ। ਬਾਕੀ ਇਹਨਾਂ ਦੇ ਵਿਆਹ ਨੂੰ ਹਜੇ 6 ਮਹੀਨੇ ਹੀ ਹੋਏ ਸੀ ਤੇ ਜੋ ਸੁੱਖ ਮੁੰਡਾ ਸੀ, ਉਸ ਨੇ ਕਿਹਾ ਸੀਗਾ, ਜਦੋਂ ਉਸ ਨੂੰ ਪੁੱਛਿਆ ਗਿਆ ਸੀ ਤਾਂ ਉਸ ਨੇ ਕਿਹਾ ਸੀਗਾ ਕਿ ਮੈਂ Pooja Sangha ਨੂੰ ਪਿਆਰ ਕਰਦਾਂਗਾ, ਚਾਹੇ ਇਸ ਦੇ 10 ਵਿਆਹ ਹੋਏ ਹੋਣ, ਮੈਂ ਫੇਰ ਵੀ ਇਸ ਨੂੰ ਇੰਨਾ ਹੀ ਪਿਆਰ ਕਰੂੰਗਾ। ਪਰ ਤੁਸੀਂ ਦੇਖ ਸਕਦੇ ਹੋ ਕਿ ਹਜੇ 6 ਮਹੀਨੇ ਵੀ ਨਹੀਂ ਹੋਏ, ਇਹਨਾਂ ਦਾ ਤਾਂ ਡਿਵੋਰਸ ਡਿਵੋਰਸ ਖੇਡਣ ਵਾਲਾ ਚੱਕਰ ਫੇਰ ਸ਼ੁਰੂ ਹੋ ਚੁੱਕਿਆ ਗਾ। ਬਾਕੀ ਇਸ ਤਰ੍ਹਾਂ ਦੀਆਂ ਗੱਲਾਂ ਜੋ ਕਰਨੀਆਂ ਨੇਗੀਆਂ, ਨੈੱਟ ਦੇ ਉੱਤੇ ਨਾ ਕੀਤੀਆਂ ਜਾਣ। ਅਸੀਂ ਵੀ ਰਿਕੁਐਸਟ ਕਰਦੇ ਹਾਂ ਕਿ ਆਪਣਾ ਮਸਲਾ ਘਰੇ ਬੈਠ ਕੇ ਨਿਬੇੜਨਾ ਚਾਹੀਦਾ, ਨਾ ਕਿ ਲੋਕਾਂ ਦੇ ਵਿੱਚ ਜਲੂਸ ਕੱਢਣਾ ਚਾਹੀਦਾ। ਬਾਕੀ ਤੁਹਾਡਾ ਕੀ ਵਿਚਾਰ ਆ ਇਸ ਦੇ ਬਾਰੇ ਕਿ ਜੋ ਮੁੰਡਿਆਂ ਨੇ ਧਮਕੀ ਦਿੱਤੀ ਆ, ਉਹ ਸਹੀ ਦਿੱਤੀ ਆ ਜਾਂ ਗਲਤ? ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਅਪਡੇਟ ਦੇ ਨਾਲ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।